ਬਹੁਤ ਤਾਂ ਪਤਾ ਹੈ ਫੋਟੋ ਲਾਣੀ, ਮੈਂ ਤਾਂ ਲੋਗੋ ਚੁਕਾ ਕੇ ਖਿੱਚਣੀ ਹੈ ਤਾਂ।
ਹਾਂਜੀ।
ਹਾਂਜੀ, ਸਾਹਮਣੇ ਜੀ। ਹਾਂਜੀ।
ਆਈਡੀ ਦੇ ਨਾਲ ਪ੍ਰੋਪਰ ਲੱਗਦਾ ਹੈ।
ਬੰਦਿਆਂ ਦਮ ਚਾਹੀਦਾ ਜਨਾਬ।
ਭਾਜੀ, ਇੱਕ ਮਿੰਟ ਦਿਓ ਆਈਡੀ।
ਹਾਂਜੀ, ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕੀ ਕਾਰਨ ਹੋਇਆ?
ਦੇਖੋ ਜੀ, ਸਾਡੇ ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਮੀਡੀਆ ਦਾ, ਪੂਰੀ ਭਾਰਤੀ ਜਨਤਾ ਪਾਰਟੀ ਜਲੰਧਰ ਸਾਊਥ ਵੱਲੋਂ ਜੀ ਆਇਆਂ ਨੂੰ ਕਹਿਣਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਅੱਜ ਆਏ ਹੋ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਜਰ ਕਿਹੜਾ ਕਾਰਨ ਹੈ ਜੀ, ਇੱਕ ਕਿਹਾ ਜਾ ਸਕਦਾ ਕਿ ਸਾਡੇ ਲਈ ਔਰ ਨਕੋਦਰ ਸ਼ਹਿਰ ਲਈ ਔਰ ਨਕੋਦਰ ਸ਼ਹਿਰ ਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ, ਸਾਰਿਆਂ ਲਈ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਹੁਣੀ ਪਬਲਿਕਲੀ ਸਾਨੂੰ ਲੋਕਾਂ ਤੋਂ ਪਤਾ ਚੱਲਿਆ ਕਿ ਕੱਲ Mother and Child Care Centre ਕਿਹੜਾ ਸਿਵਲ ਹਸਪੀਟਲ 'ਚ ਬਣਿਆ ਹੈ, ਕੱਲ ਉਸ ਦਾ ਉਦਘਾਟਨ ਹੈ। ਚਲੋ, ਦੇਰ ਆਏ ਦਰੁਸਤ ਆਏ। ਅੱਜ ਤੋਂ ਕਿਹੜਾ 2 ਸਾਲ ਪਹਿਲਾਂ ਇਹ ਲੋਕਾਂ ਨੂੰ ਸਮਰਪਿਤ ਹੋ ਜਾਣਾ ਚਾਹੀਦਾ ਸੀ, ਕਿਉਂਕਿ ਇਮਾਰਤ ਬਣੀ ਨੂੰ ਅੱਜ ਤਕਰੀਬਨ 1.5 ਤੋਂ 2 ਸਾਲ ਹੋ ਗਏ ਨੇ। ਚਲੋ, ਦੇਰ ਆਏ ਦਰੁਸਤ ਆਏ। ਅਸੀਂ ਕਿਹੜਾ ਸਭ ਤੋਂ ਪਹਿਲਾਂ ਜੀ ਆਇਆਂ ਨੂੰ ਆਖਦੇ ਹਾਂ, ਕਿਹੜੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਉਹਨਾਂ ਦਾ ਉਦਘਾਟਨ ਕਰਨ ਆਏ ਆ, ਔਰ ਇਹਦੇ ਨਾਲ ਹੀ ਧੰਨਵਾਦੀ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ ਔਰ ਉਹਨਾਂ ਦੀ ਗਵਰਨਮੈਂਟ ਦਾ, ਕਿਉਂਕਿ ਇਹ ਸੈਂਟਰ ਸਰਕਾਰ ਦੀ ਸਕੀਮ ਅਧੀਨ ਕਿਹੜਾ ਸਾਨੂੰ ਇਹ Mother and Child Care Centre ਮਿਲਿਆ ਸੀ, ਉਹਦੇ ਲਈ ਅਸੀਂ ਸੈਂਟਰ ਦਾ ਧੰਨਵਾਦ ਕਰਦੇ ਹਾਂ। ਔਰ ਜਿਹੜੀਆਂ ਇਹਨਾਂ ਦੀਆਂ ਸੁਵਿਧਾਵਾਂ ਨੇ, ਉਹ ਲੋਕਾਂ ਤੱਕ ਜਾ ਸਕਦੀਆਂ ਨੇ, ਕਿਉਂਕਿ ਜੱਚਾ ਬੱਚਾ ਕਿਹੜਾ ਕੇਅਰ ਸੈਂਟਰ ਹੈ, 12 ਸਾਲ ਦੀ ਉਮਰ ਤੱਕ ਗਰਭਵਤੀ ਮਹਿਲਾਵਾਂ ਲਈ, ਬੱਚਿਆਂ ਲਈ ਇੱਥੇ ਕਿਹੜੀਆਂ ਫ੍ਰੀ ਫੈਸਿਲਿਟੀਆਂ ਮਿਲਣੀਆਂ ਨੇ, ਉਹ ਲੋਕਾਂ ਨੂੰ ਸਹੂਲਤ ਮਿਲੇਗੀ। ਸੋ ਬਹੁਤ ਸਾਡੇ ਲਈ ਚੰਗੀ ਗੱਲ ਹੈ ਸਾਰਿਆਂ ਲਈ, ਇਲਾਕਾ ਵਾਸੀਆਂ ਲਈ। ਸੋ ਜਿੱਥੇ ਮੈਂ ਸਾਰੇ ਸ਼ਹਿਰ ਨੂੰ, ਇਲਾਕੇ ਨੂੰ ਵਧਾਈ ਦਿੰਦੇ ਹਾਂ ਅਸੀਂ ਸਾਰੇ ਜਾਣੇ ਭਾਰਤੀ ਜਨਤਾ ਪਾਰਟੀ ਵੱਲੋਂ, ਉੱਥੇ ਹੀ ਸਾਰੀ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਬੜਾ ਲੰਬਾ ਅਰਸਾ ਹੋ ਗਿਆ ਕਿ ਇਹਦੀ ਲੜਾਈ ਲੜਦਿਆਂ ਨੂੰ ਹਸਪੀਟਲ ਨੂੰ। ਕੱਲ ਇਹਦੇ ਲਈ ਬੁਰ ਪੈਣ ਜਾ ਰਹੀ ਆ, ਸੋ ਖੁਸ਼ੀ ਦੀ ਗੱਲ ਹੈ, ਕਿਉਂਕਿ ਇਹ ਹਸਪੀਟਲ ਕਿਹੜਾ ਸੀਗਾ, ਇਹਦੇ ਲਈ 2015 ਤੋਂ ਲੈ ਕੇ ਅੱਜ ਤੱਕ ਕਿਹੜੀ ਲੜਾਈ ਲੜਨੀ ਪਈ ਬਣਾਉਣ ਲਈ। ਉਹਨਾਂ ਟਾਈਮਾਂ ਤੇ ਵਿੱਚੇ ਹੀ ਸਾਡੇ ਤੁਸੀਂ ਸਾਰੇ ਆਪਾਂ ਰਲ ਕੇ ਕਿਹੜੀ ਆ ਇਹਦੇ ਲਈ ਸਭ ਤੋਂ ਪਹਿਲਾਂ 100 ਬੈੱਡਸ ਦੀ ਅਪੀਲ ਕੀਤੀ ਕਿ 50 ਬੈੱਡ ਤੋਂ 100 ਬੈੱਡ ਦਾ ਹੋਣਾ ਚਾਹੀਦਾ ਹੈ। ਸੋ ਇਹਦੇ ਲਈ ਮਾਨਯੋਗ ਅਦਾਲਤ 'ਚ ਗਏ, ਅਦਾਲਤ ਨੇ ਫਿਜ਼ੀਬਿਲਟੀ ਰਿਪੋਰਟ ਮੰਗੀ ਔਰ ਆਖਰਕਾਰ ਕਿਹੜਾ ਹੈਲਥ ਐਂਡ ਫੈਮਿਲੀ ਵੈਲਫੇਅਰ ਆ ਪੰਜਾਬ ਸਰਕਾਰ ਸੀ, ਉਹਨਾਂ ਨੇ ਆਪਾਂ ਨੂੰ Mother and Child Care Centre 30 bed the hospital ਦਿੱਤਾ। ਸੋ ਕਿਹੜੀ ਕਿਹਾ ਜਾ ਸਕਦਾ ਜੰਗ ਸੀ, ਇਹ 9 ਸਾਲ ਦੀ ਸੀ ਔਰ ਕੱਲ ਉੱਤੇ ਬੁਰ ਪੈਣ ਜਾ ਰਹੀ ਹੈ ਔਰ ਵਧਾਈ ਹੈ ਪੂਰੇ ਇਲਾਕੇ ਨੂੰ ਔਰ ਖੁਸ਼ੀ ਹੈ ਸਾਨੂੰ ਸਾਰਿਆਂ ਨੂੰ ਕਿ ਇਹ ਲੋਕਾਂ ਤੱਕ ਹਸਪੀਟਲ ਕਿਹੜਾ ਲੋਕਾਂ ਨੂੰ ਫੈਸਿਲਿਟੀ ਮਿਲਣ ਜਾ ਰਹੀ ਹੈ। ਔਰ ਜਿਹੜਾ ਇਹ 2 ਸਾਲ ਦਾ ਗੈਪ ਪਿਆ, ਕਿਉਂਕਿ ਇਹ ਤੋਂ ਪਹਿਲਾਂ ਕਾਂਗਰਸ ਗਵਰਨਮੈਂਟ ਵੀ ਸੀ, ਉਹ ਕੋ ਵੀ ਉਦਘਾਟਨ ਨਹੀਂ ਹੋਇਆ। ਦੇਰੀ ਤਾਂ ਸਿਰਫ ਉਦਘਾਟਨਾਂ ਦੀ ਸੀ, ਇਮਾਰਤ ਬਣੀ ਨੂੰ ਤਾਂ ਅੱਜ 1.5 ਤੋਂ 2 ਸਾਲ ਹੋ ਗਏ ਸੀ। ਪਰ ਠੀਕ ਹੈ, ਕਹਿੰਦੇ ਕਿਹੜੀ ਖੁਸ਼ੀ ਕਿਹੜੀ ਹੁੰਦੀ ਹੈ, ਉਹ ਰਲ ਮਿਲ ਕੇ ਹੁੰਦੀ ਹੈ। ਸੋ ਅਸੀਂ ਜੀ ਆਇਆਂ ਨੂੰ ਆਖਦੇ ਹਾਂ ਮੁੱਖ ਮੰਤਰੀ ਪੰਜਾਬ ਨੂੰ, ਔਰ ਕੱਲ ਕਿਹੜਾ ਲੋਕਾਂ ਤੱਕ ਸਮਰਪਿਤ ਹੋਣ ਜਾ ਰਿਹਾ ਹਸਪੀਟਲ, ਉਹਦੇ ਲਈ ਪੂਰੇ ਇਲਾਕੇ ਨੂੰ ਵਧਾਈ ਦਿੰਦੇ ਹਾਂ।
ਮਨੂ ਜੀ, ਜੇਕਰ ਗੱਲ ਕਰੀਏ ਆਪਾਂ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਇਹਦਾ ਸਾਰਾ ਜਿਹੜਾ ਮਿਹਨਤ ਤੁਸੀਂ ਬਹੁਤ ਕੀਤੀ ਸੀਗੀ ਜਦੋਂ ਹਸਪੀਟਲ ਆਇਆ ਸੀਗਾ, ਤੁਹਾਨੂੰ ਇਹਦੇ ਬਾਰੇ ਕੋਈ ਸੱਦਾ ਆਇਆ ਕਿ ਹਾਂ ਵੀ ਜਿਹੜਾ ਹਸਪੀਟਲ ਦੇ ਵਿੱਚ ਆਓ ਤੇ ਜਿਹੜਾ ਹੈਗਾ ਉਦਘਾਟਨ ਦੇ ਵਿੱਚ ਪਹੁੰਚੋ?
ਪੁਨੀਤ ਜੀ, ਦੇਖੋ, ਸਭ ਤੋਂ ਪਹਿਲਾਂ ਆਪਣੀ ਕਰਮ ਭੂਮੀ ਹੈ ਨਕੋਦਰ, ਆਪਣੇ ਸਾਰਿਆਂ ਦੇ ਫਰਜ਼ ਆ। ਜੇ ਤੁਸੀਂ ਇੱਕ ਐਜ਼ ਸਾਰੇ ਜਣੇ ਰਿਪੋਰਟਰ ਸਾਹਿਬਾਨ ਹੋ, ਉਹਦੇ ਨਾਲ ਨਾਲ ਤੁਸੀਂ ਇੱਕ ਤੁਹਾਡੀ ਜ਼ਿੰਮੇਵਾਰੀ ਐਜ਼ ਅ ਸਿਟੀਜ਼ਨ ਬਣਦੀ ਹੈ ਕਿ ਅਸੀਂ ਆਪਣੀਆਂ ਰਿਸਪੌਂਸਿਬਿਲਟੀਆਂ ਨੂੰ ਪੂਰੀਆਂ ਕਰਨ। ਹਰ ਜਗ੍ਹਾ ਤੇ ਕੋਈ ਕ੍ਰੈਡਿਟ ਵਾਰ ਨਹੀਂ ਹੁੰਦੀ। ਠੀਕ ਹੈ ਕਿ ਚਲੋ ਕਿਸੇ ਦਾ ਸੱਦਾ ਆਏ ਨਾ ਆਏ, ਪਰ ਕਹਿੰਦੇ ਹੁੰਦੇ ਖੁਸ਼ੀ ਵੰਡਾਏ ਖੁਸ਼ੀ ਵੱਧਦੀ ਹੈ। ਸੁੱਖ ਦੁੱਖ ਇਹਨੂੰ ਹੀ ਕਹਿੰਦੇ ਆ ਕਿ ਜਿਸ ਵੇਲੇ ਆਪਾਂ ਕਿਸੇ ਦੇ ਸੁੱਖ 'ਚ ਸ਼ਾਮਲ ਹੁੰਦੇ ਆ, ਸੁੱਖ ਵੱਧਦੇ ਨੇ। ਠੀਕ ਹੈ, ਇਹ ਪਾਲਿਸੀ ਹੋ ਸਕਦੀ ਆਮ ਆਦਮੀ ਪਾਰਟੀ ਦੀ ਕਿ ਕ੍ਰੈਡਿਟ ਵਾਰ ਦੇ ਵਿੱਚ ਮੈਨੂੰ ਕਿਸੇ ਚੀਜ਼ ਦੀ ਜਾਂ ਭਾਰਤੀ ਜਨਤਾ ਪਾਰਟੀ ਨੂੰ ਕਿਸੇ ਕ੍ਰੈਡਿਟ ਦੀ ਜ਼ਰੂਰਤ ਨਹੀਂ। ਮੇਰਾ ਕਿਸੇ ਨੂੰ ਆਪਣਾ ਨਿੱਜੀ ਤੌਰ ਤੇ ਦੱਸਣਾ ਕਿ ਮੈਂ ਇਹਦੇ ਲਈ ਜਾਂ ਕਿਸੇ ਲਈ ਕੰਮ ਕੀਤਾ, ਮੈਂ ਕਿਸੇ ਲਈ ਕੰਮ ਨਹੀਂ ਕੀਤਾ, ਮੈਂ ਆਪਣੇ ਸ਼ਹਿਰ ਲਈ ਕੰਮ ਕੀਤੀਆਂ। ਮੇਰੀਆਂ ਜ਼ਿੰਮੇਵਾਰੀਆਂ ਭਾਰਤੀ ਜਨਤਾ ਪਾਰਟੀ ਦੀਆਂ ਜ਼ਿੰਮੇਵਾਰੀਆਂ ਨੇ, ਲੋਕਾਂ ਤੱਕ ਹਰ ਲੋਕਾਂ ਦੀ ਲੜਾਈ ਲੜਨਾ ਆਪਣੀ ਰਿਸਪੌਂਸਿਬਿਲਟੀ ਆ, ਆਪਾਂ ਲੋਕਾਂ ਦੇ ਜਵਾਬਦੇਹੀ ਹਾਂ। ਇੰਨਾ ਜ਼ਰੂਰ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ ਇਹ ਕਹਿਣਾ, ਤੁਸੀਂ ਜਿਸ ਵੇਲੇ ਇਲੈਕਸ਼ਨ ਲੜਦੇ ਹੋ, ਬੜੀਆਂ ਉੱਚੀਆਂ ਉੱਚੀਆਂ ਆਪਾਂ ਗੱਲਾਂ ਕਰਦੇ ਸੀ ਕਿ ਅਸੀਂ ਕੋਈ ਨੀਂਹ ਪੱਥਰ ਨਹੀਂ ਰੱਖਣਾ। ਬੀਤੇ 2 ਸਾਲ ਇਹਦੀ ਰਿਸਪੌਂਸਿਬਿਲਟੀ ਕਿਹਦੀ ਹੈ? ਇਮਾਰਤ ਬਣੀ ਸੀ, ਇਮਾਰਤ ਮੈਂ ਨਹੀਂ ਬਣਾਈ ਸੀ, ਡਿਪਾਰਟਮੈਂਟ ਨੇ ਬਣਾਈ ਸੀ। ਇਹਦੀ ਰਿਸਪੌਂਸਿਬਿਲਟੀ ਕਿਹਦੀ ਸੀ ਕਿ 2 ਸਾਲ ਸਿਰਫ ਉਦਘਾਟਨ ਨੂੰ ਆਪਾਂ ਉਡੀਕਦੇ ਰਹੇ? ਇਹਦਾ ਮਤਲਬ ਪਬਲਿਕ ਜ਼ਰੂਰੀ ਨਹੀਂ ਹੈ, ਸਾਡੇ ਉਦਘਾਟਨ ਜ਼ਰੂਰੀ ਨੇ। ਮਨ ਦੇ ਵਿੱਚ ਇੱਕ ਤਕਲੀਫ ਜ਼ਰੂਰ ਸੀ, ਪਰ ਖੁਸ਼ੀ ਦਾ ਵਕਤ ਹੈ। ਖੁਸ਼ੀ ਮਨਾਉਣ ਲਈ ਅਸੀਂ ਤਾਂ ਪੂਰੀ ਬੀਜੇਪੀ ਦੀ ਟੀਮ ਇਸ ਗੱਲ ਦੀ ਖੁਸ਼ੀ ਜ਼ਰੂਰ ਮਹਿਸੂਸ ਕਰ ਰਹੀ ਆ, ਸੀਐਮ ਸਾਹਿਬ ਦੇ ਆਉਣ ਤੋਂ ਜ਼ਿਆਦਾ, ਕਿ ਕੱਲ ਲੋਕ ਸਮਰਪਿਤ ਹੋਣ ਜਾ ਰਿਹਾ ਹਸਪੀਟਲ, ਲੋਕਾਂ ਨੂੰ, ਗਰਭਵਤੀ ਮਹਿਲਾਵਾਂ ਨੂੰ, ਕਿਹੜੇ 12 ਸਾਲ ਤੋਂ ਬੱਚੇ ਛੋਟੇ ਨੇ, ਉਹਨਾਂ ਨੂੰ ਫੈਸਿਲਿਟੀ ਮਿਲਣ ਜਾ ਰਹੀ ਹੈ। ਇਹ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ? ਹੁਣ ਜੇਕਰ ਗੱਲ ਕਰਾਂ ਕਿ ਇਹ ਹਸਪੀਟਲ ਦੀ ਵਧਾਈ ਕਿਹਨੂੰ ਦੇਣੀ ਹੈ, ਹਸਪੀਟਲ ਦੇ ਵਿੱਚ ਤਾਂ ਮੈਂ ਉਸ ਵੇਲੇ ਦੇ, ਕਿਸ ਵੇਲੇ ਸ਼ੁਰੂਆਤ ਕੀਤੀ ਗਈ, ਉਸ ਵੇਲੇ ਦੇ ਡਿਪਟੀ ਕਮਿਸ਼ਨਰ, ਉਸ ਵੇਲੇ ਦੇ ਵਿਧਾਇਕ ਉਹਨਾਂ ਵੇਲਿਆਂ ਦੇ ਐਕਸੀਅਨਸ, ਉਹਨਾਂ ਵੇਲਿਆਂ ਦਾ ਹਰ ਉਹ ਮੰਤਰੀ ਜਿਹਨੇ ਸਾਡਾ ਸਹਿਯੋਗ ਕੀਤਾ ਇਸ ਇਮਾਰਤ ਨੂੰ ਇੱਕ ਜ਼ਮੀਨੀ ਲੈਵਲ ਤੋਂ ਲੈ ਕੇ ਅੱਜ ਤਿੰਨ ਮੰਜ਼ਿਲਾ ਤੱਕ ਬਣਾਉਣ ਲਈ ਜਿਹਨੇ ਸਾਥ ਦਿੱਤਾ, ਵਧਾਈ ਦੇ ਬਿਲਕੁਲ ਉਹ ਲੋਕ ਪਾਤਰ ਨੇ। ਪਰ ਮੁੱਖ ਮੰਤਰੀ ਪੰਜਾਬ ਜੀ ਦਾ ਨਕੋਦਰ ਆਉਣ ਤੇ ਜੀ ਆਇਆਂ ਨੂੰ, ਅਸੀਂ ਭਾਰਤੀ ਜਨਤਾ ਪਾਰਟੀ ਪੂਰਾ ਜੀ ਆਇਆਂ ਨੂੰ ਕਹਿੰਦੀ ਆ। ਅਸੀਂ ਤਾਂ ਸਿਰਫ ਇਹੀ ਮੰਗ ਕਰਦੇ ਹਾਂ ਕਿ ਇਹ ਇਮਾਰਤ ਕਿਹੜੀ ਆ, ਔਰ ਮੇਰੇ ਤੋਂ ਪਹਿਲਾਂ ਜਿੱਦਾਂ ਮਨੀਸ਼ ਜੀ ਨੇ ਦੱਸਿਆ ਕਿ ਸਿਵਲ ਹਸਪੀਟਲ ਦੀਆਂ ਜੋ ਕੰਡੀਸ਼ਨਸ ਨੇ, ਉਹ ਜੋ ਹਾਲਾਤ ਨੇ, ਇੱਥੋਂ ਰੈਫਰ ਪੇਸ਼ੈਂਟ ਹੁੰਦੇ ਨੇ, ਇਹ ਜ਼ਰੂਰ ਹੈ ਕਿ ਕਿਤਾਬੀ ਗੱਲਾਂ ਤੋਂ ਬਾਹਰ ਉੱਠ ਕੇ ਸਰਕਾਰ ਨੂੰ ਕੰਮ ਕਰਨੇ ਚਾਹੀਦੇ ਨੇ। ਦੇਖੋ, ਉਦਘਾਟਨ ਕਰਨੇ ਹੁੰਦੇ, ਮੈਂ ਬਤੌਰ ਪ੍ਰਧਾਨ ਸੀ ਜਿਸ ਵੇਲੇ ਹਜ਼ਾਰਾਂ ਉਦਘਾਟਨ ਕਰ ਸਕਦਾ ਸੀ, ਬਹੁਤ ਵਕਤ ਸੀ। ਉਦਘਾਟਨ ਜ਼ਰੂਰੀ ਨਹੀਂ ਹੁੰਦੇ, ਲੋਕਾਂ ਦੇ ਦਿਲਾਂ 'ਚ ਵਸਣਾ ਜ਼ਰੂਰੀ ਹੁੰਦਾ। ਲੀਡਰ ਕਹਿ ਕੇ ਨਹੀਂ ਬਣਦਾ, ਲੀਡਰ ਜਿਹਨੂੰ ਲੋਕ ਪਸੰਦ ਕਰਦੇ ਨੇ, ਲੋਕਾਂ ਦੀ ਇੱਛਾ ਹੁੰਦੀ, ਲੀਡਰ ਉਹਨੂੰ ਕਹਿੰਦੇ ਨੇ। ਚੁਣੇ ਨੁਮਾਇੰਦੇ ਤਾਂ ਬਹੁਤ ਆਉਂਦੇ ਨੇ ਜੀ, ਬਹੁਤ ਜਾਂਦੇ ਨੇ। ਸੋ ਅਗਲੀ ਵਾਰ ਜ਼ਰੂਰ ਗੱਲਾਂ ਕਰਾਂਗੇ, ਪੋਲੀਟੀਕਲ ਮੁੱਦੇ ਅਲੱਗ ਹੁੰਦੇ ਨੇ, ਪਰ ਅੱਜ ਖੁਸ਼ੀ ਹੈ ਨਕੋਦਰ ਹਲਕੇ ਲਈ, ਨਕੋਦਰ ਇਲਾਕੇ ਲਈ, ਔਰ ਨਕੋਦਰ ਦੇ ਨਾਲ ਮਹਿਤਪੁਰ, ਸ਼ਾਹਕੋਟ, ਜਿੰਨੀ ਵੀ ਬੈਲਟ ਹੈ, ਇੱਕ ਇਹਨਾਂ ਸਾਰਿਆਂ ਲਈ ਇੰਨੀ ਜ਼ਰੂਰ ਅਸੀਂ ਖੁਸ਼ੀ ਮਹਿਸੂਸ ਕਰਾਂਗੇ ਕਿ ਕੱਲ੍ਹ ਸਾਡੇ ਹਸਪੀਟਲ ਦਾ ਉਦਘਾਟਨ ਹੋਣ ਜਾ ਰਿਹਾ। ਸੋ ਬਹੁਤ ਬਹੁਤ ਇਲਾਕੇ ਨੂੰ ਵਧਾਈ ਪੂਰੀ।
ਹਾਂਜੀ ਮਨੀਸ਼ ਜੀ, ਅੱਜ ਇੱਕ ਆਪਾਂ ਖੁਸ਼ਖਬਰੀ ਕਹਿ ਸਕਦੇ ਹਾਂ ਨਕੋਦਰ ਵਾਸਤੇ, ਜਿਹੜਾ ਜੱਚਾ ਬੱਚਾ ਕੇਂਦਰ ਕੱਲ੍ਹ ਨੂੰ ਉਦਘਾਟਨ ਹੋਣ ਜਾ ਰਿਹਾ ਹੈਗਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਜੈ ਸ਼੍ਰੀ ਰਾਮ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹਦੇ ਨਾਲ ਹੀ ਅਸੀਂ ਤੁਹਾਨੂੰ ਇਹ ਇਨਫੋਰਮੇਸ਼ਨ ਦੇਣ ਲਈ ਤੁਹਾਡੀ ਸਾਰੇ ਮੀਡੀਆ ਭਰਾਵਾਂ ਨੂੰ ਅਸੀਂ ਇੱਥੇ ਸੱਦਾ ਦਿੱਤਾ ਕਿ ਜਿਹਦੇ ਨਾਲ ਅਸੀਂ ਇਹ ਜਾਣਕਾਰੀ, ਜਿਵੇਂ ਕਿ ਮਨੂ ਭਟਾਰਾ ਜੀ, ਅਦਿੱਤਿਆ ਭਟਾਰਾ ਜੀ, ਸਾਡੇ ਐਕਸ ਕਾਉਂਸਲਰ, ਐਕਸ ਪ੍ਰਧਾਨ ਰਹੇ ਸਾਡੇ ਨਕੋਦਰ ਦੇ, ਕਾਉਂਸਲਰ ਤਾਂ ਮੌਜੂਦਾ ਹੈਗੇ ਹਾਲੇ ਵੀ। ਤੋ ਇਹਨਾਂ ਨੇ ਪਿਛਲੇ 9 ਸਾਲ ਪਹਿਲਾਂ ਜਿਹੜੀ ਇਹ ਚੱਕਨ ਚੱਕਿਆ ਸੀ ਇੰਡੀਵਿਜੂਅਲੀ, ਕਿਸੇ ਦੀ ਸਿਫਾਰਸ਼ਾਂ ਨਹੀਂ, ਕਿਸੇ ਦੀ ਕੋਈ ਇਹਦੇ 'ਚ ਸਲਾਹ ਨਹੀਂ ਸੀ। ਇਹਨਾਂ ਨੇ ਦੇਖਿਆ ਕਿ ਨਕੋਦਰ ਦੇ ਏਰੀਏ ਨੂੰ ਇੱਕ ਜੱਚਾ ਬੱਚਾ ਇੱਕ ਐਡੀ ਵੱਡੀ ਸੌਗਾਤ ਮੰਗਰ ਦਿੱਤੀ ਜਾਏ ਚੀਜ਼, ਜਿਹੜੀ ਕਿ ਪਬਲਿਕ ਦੇ ਹਿੱਤ ਦੇ ਵਿੱਚ ਹੋਵੇ। 2015 ਦੇ ਵਿੱਚ ਜਦੋਂ ਇਹਨਾਂ ਨੇ ਉਹ ਚੱਕਨ ਚੱਕਿਆ ਤੇ ਇਹਨਾਂ ਨੂੰ ਉਹ ਕਾਨੂੰਨੀ ਤੌਰ ਤੇ ਲੜਾਈ ਲੜਨੀ ਪਈ। ਕਾਨੂੰਨੀ ਤੌਰ ਤੇ ਜਾ ਕੇ ਵੀ ਜੇ ਸਰਕਾਰਾਂ ਦਾ ਸਾਥ ਮਿਲਿਆ ਹੁੰਦਾ, ਉਸ ਵੇਲੇ ਸਟੇਟ ਗਵਰਨਮੈਂਟਾਂ ਦੇ ਨਾਲ ਖੜੀਆਂ ਹੁੰਦੀਆਂ, ਤੇ ਇਹ ਅੱਜ ਤੋਂ ਕਈ ਸਾਲ ਪਹਿਲਾਂ ਕੰਪਲੀਸ਼ਨ 'ਚ ਆ ਜਾਣਾ ਚਾਹੀਦਾ ਸੀ। ਬਟ ਸਟੇਟ ਗਵਰਨਮੈਂਟਾਂ ਕਿਸੇ ਵੇਲੇ ਕਿਸੇ ਹੋਰ ਕੰਮਾਂ 'ਚ ਰੁੱਝੀਆਂ ਹੁੰਦੀਆਂ, ਜਿਨ੍ਹਾਂ ਦੀ ਖਾਤਰ ਇੱਦਾਂ ਦੇ ਪ੍ਰੋਜੈਕਟਸ ਜਿਹੜੇ ਆ, ਜਿਹੜੇ ਪਬਲਿਕ ਦੇ ਹਿੱਤ ਦੇ ਵਿੱਚ, ਜਿਹੜੇ ਪਬਲਿਕ ਵੈਲਫੇਅਰ ਦੇ ਪ੍ਰੋਜੈਕਟ ਜਿਹੜੇ ਹੁੰਦੇ ਆ, ਅਧੂਰੇ ਰਹਿ ਜਾਂਦੇ ਜਾਂ ਡਿਲੇ ਹੋ ਜਾਂਦੇ ਆ। ਸੋ ਉਹਦੇ ਲਈ ਅੱਜ ਜੇ ਮੌਕਾ ਆਇਆ, ਕੱਲ੍ਹ ਭਗਵੰਤ ਮਾਨ ਜੀ, ਮਾਨਨੀय ਮੁੱਖ ਮੰਤਰੀ ਪੰਜਾਬ, ਸਾਨੂੰ ਸੁਣਨ ਚ ਆਇਆ ਕਿ ਉਹ ਇਨੋਗ੍ਰੇਸ਼ਨ ਕਰਨ ਆ ਰਹੇ ਇਸ ਜੱਚਾ ਬੱਚਾ ਵਾਰਡ ਦੀ, ਜਿਹੜਾ 100 ਬੈੱਡ ਦਾ ਜਿਹੜਾ ਹਸਪੀਟਲ ਬਣਿਆ ਉਹਦੇ ਲਈ। ਉਹ ਸਾਨੂੰ ਇਹ ਇੱਕ ਚੀਜ਼, ਮੈਨੂੰ ਬਤੌਰ ਬੀਜੇਪੀ ਜ਼ਿਲ੍ਹਾ ਪ੍ਰਧਾਨ ਦੇ ਨਾਤੇ ਮੈਨੂੰ ਇੱਕ ਇਹ ਚੀਜ਼ ਖਲੀ ਕਿ ਇਹਦੇ ਵਿੱਚ ਸਾਡੀ, ਚਲੋ ਬੀਜੇਪੀ ਨੂੰ ਵੀ ਅਸੀਂ ਇੱਕ ਸਾਈਡ ਤੇ ਕਰ ਦਿੰਦੇ ਹਾਂ, ਤੇ ਬੀਇੰਗ ਜੇ ਸਾਡੇ ਮਾਨਨੀय ਪ੍ਰਧਾਨ ਮੰਤਰੀ ਜੀ ਜਿਹੜੇ ਸੈਂਟਰ ਦੇ ਵਿੱਚ, ਜਿਨ੍ਹਾਂ ਨੇ ਸੈਂਟਰ ਦਾ ਹਮੇਸ਼ਾ ਇੱਕ ਰੋਲ ਰਹਿੰਦਾ, ਕਿਸੇ ਵੀ ਸਟੇਟ ਦੇ ਵਿੱਚ ਕੋਈ ਵੀ ਏਡ ਆਉਂਦੀ ਹੈ, ਕੁਝ ਵੀ ਆਉਂਦਾ, ਉਹਨਾਂ ਦਾ ਨਾਮ ਕਿਉਂ ਨਹੀਂ ਮੋਹਰੇ ਲਿੱਤਾ ਗਿਆ? ਸੈਂਟਰ ਵੱਲੋਂ ਹਮੇਸ਼ਾ, ਚਾਹੇ ਉਹ ਐਜੂਕੇਸ਼ਨ ਲਾਈਨ ਦੀ ਏਡ ਹੋਵੇ, ਚਾਹੇ ਉਹ ਹੈਲਥ ਡਿਪਾਰਟਮੈਂਟ ਦੀ ਏਡ ਹੋਵੇ, ਚਾਹੇ ਉਹ ਪਬਲਿਕ ਦੇ ਵੈਲਫੇਅਰ ਦੀ ਏਡ ਹੋਵੇ, ਚਾਹੇ ਉਹ ਅੱਜ ਕੱਲ੍ਹ ਜਿਹਦਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਤੱਕ, ਆਯੁਸ਼ਮਾਨ ਯੋਜਨਾ ਤੱਕ, ਕਈ ਯੋਜਨਾਵਾਂ ਪ੍ਰਧਾਨ ਮੰਤਰੀ ਜੀ ਦੀਆਂ ਆ ਰਹੀਆਂ। ਔਰ ਉਹ ਇਹ ਨਹੀਂ ਕਹਿ ਰਹੇ ਕਿ ਨਰਿੰਦਰ ਭਾਈ ਮੋਦੀ ਬੀਇੰਗ ਅ ਬੀਜੇਪੀ ਉਹ ਇਹ ਕੰਮ ਕਰ ਰਹੇ, ਉਹ ਇਹ ਕਹਿ ਰਹੇ ਕਿ ਮੈਂ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਮੇਰੀ ਫਰਜ਼ ਬਣਦਾ ਕਿ ਮੈਂ ਪਬਲਿਕ ਦੇ ਵਿੱਚ ਵਿਚਰਾਂ ਔਰ ਹਰ ਪਬਲਿਕ ਦੇ ਉਸ ਬੰਦੇ ਤੱਕ ਇਹ ਫੈਸਿਲਿਟੀਆਂ ਪਹੁੰਚਣ। ਸੋ ਜੇ ਇਹ ਇੱਕ ਫੈਸਿਲਿਟੀ ਹੈ, ਬਹੁਤ ਵੱਡੀ ਫੈਸਿਲਿਟੀ ਹੈ, ਜੱਚਾ ਬੱਚਾ ਵਾਰਡ ਜਿਹੜਾ ਸਾਡੇ ਨਕੋਦਰ ਨੂੰ ਜਿਹੜਾ ਮਿਲਿਆ, ਉਹ ਕਿਹਦੀ ਬਦੌਲਤ ਮਿਲਿਆ? ਅਦਿੱਤਿਆ ਭਟਾਰਾ ਮਨੂ ਜੀ ਦੀ ਬਦੌਲਤ ਮਿਲਿਆ ਹੈ। ਇਹ ਸਾਨੂੰ ਯਾਦ ਰੱਖਣਾ ਚਾਹੀਦਾ ਔਰ ਸਾਨੂੰ ਪਬਲਿਕ ਦੇ ਵਿੱਚ ਇਹ ਆਵਾਜ਼ ਪੂਰੀ ਬੁਲੰਦ ਤਰੀਕੇ ਨਾਲ ਸਾਨੂੰ ਦੱਸਣੀ ਪਊਗੀ ਕਿ ਇਹਦੇ ਲਈ ਐਫਰਟਸ ਕਿੱਥੋਂ ਕੀਤੇ ਗਏ, ਕਿੱਦਾਂ ਕੀਤੇ ਗਏ ਤੇ ਅੱਜ ਕਿੱਦਾਂ ਉਹ ਜਾ ਕੇ ਅੱਜ ਅਪਰੂਵ ਹੋਏ। ਸਾਡੀ ਸਾਰੀ ਸਮੁੱਚੀ ਟੀਮ ਇਹ ਪ੍ਰੈਸ ਕਾਨਫਰੰਸ ਦੇ ਮਾਧਿਅਮ ਦੇ ਰਾਹੀਂ ਅਸੀਂ ਅੱਜ ਤੁਹਾਨੂੰ ਅੱਜ ਇਹ ਦੱਸਣਾ ਚਾਹੁੰਦੇ ਹਾਂ ਕਿ ਉਹਦੇ ਵਿੱਚ ਸੈਂਟਰ ਦਾ ਵੀ ਜੇ ਨੁਮਾਇੰਦਾ ਵਿੱਚ ਇਨਵੋਲਵ ਕੀਤਾ ਜਾਂਦਾ ਤੇ ਹੋਰ ਇਹ ਖੁਸ਼ੀ ਦੀ ਵੱਧ ਚੜ੍ਹ ਕੇ ਆਉਂਦੀ। ਅਸੀਂ ਨਹੀਂ ਕਹਿੰਦੇ ਕਿ ਬੀਜੇਪੀ ਦਾ ਨੁਮਾਇੰਦਾ ਕੀਤਾ ਜਾਂਦਾ, ਜੇ ਸੈਂਟਰ ਗਵਰਨਮੈਂਟ ਦਾ ਵਿੱਚ ਰੋਲ ਜ਼ਿਆਦਾ ਰਹਿੰਦਾ ਆ, ਮੋਰ ਦੈਨ 50%, ਜੇ ਪੂਰੀ ਤਰ੍ਹਾਂ ਤੁਹਾਨੂੰ ਉਹਦੀ ਪਰਸੈਂਟੇਜ ਦੱਸੀਏ ਤੇ ਜਦੋਂ ਵੀ ਮੈਡੀਕਲ ਕਾਲਜ ਜਾਂ ਮੈਡੀਕਲ ਏਡ ਜਾਂ ਹੈਲਥ ਏਡ ਆਉਂਦੀ ਹੈ ਜਾਂ ਐਜੂਕੇਸ਼ਨ ਏਡ ਆਉਂਦੀ ਹੈ ਤੇ ਮੋਰ ਦੈਨ 50% ਤੋਂ ਲੈ ਕੇ 60% ਤੱਕ ਸੈਂਟਰ ਦਾ ਯੋਗਦਾਨ ਰਹਿੰਦਾ ਉਹਦੇ ਵਿੱਚ। ਹੁਸ਼ਿਆਰਪੁਰ 'ਚ ਮੈਂ ਅੱਗੇ ਵੀ ਪ੍ਰੈਸ ਕਾਨਫਰੰਸ 'ਚ ਦੱਸਿਆ ਸੀ, ਹੁਸ਼ਿਆਰਪੁਰ 'ਚ ਜਿਹੜਾ ਮੈਡੀਕਲ ਕਾਲਜ ਬਣਿਆ ਉਹਦੇ 'ਚ ਵੀ 60% ਯੋਗਦਾਨ ਸੈਂਟਰਲ ਗਵਰਨਮੈਂਟ ਦਾ। ਤੇ ਜੇ ਸੈਂਟਰਲ ਗਵਰਨਮੈਂਟਾਂ 50% ਤੋਂ ਜ਼ਿਆਦਾ ਦੀ ਆਪਣੀ ਭਾਗੀਦਾਰੀ ਦਿੰਦੀਆਂ ਆਪਣੀ ਜ਼ਿੰਮੇਵਾਰੀ ਸਮਝ ਕੇ, ਤੇ ਸਟੇਟ ਗਵਰਨਮੈਂਟ ਨੂੰ ਵੀ ਕਿਉਂ ਉਹਨਾਂ ਨੂੰ ਨਾਲ ਲੈਣ ਦੇ ਵਿੱਚ ਪਰਹੇਜ਼ ਕਿਉਂ ਆ? ਸਟੇਟ ਗਵਰਨਮੈਂਟ ਨੂੰ ਚਾਹੀਦਾ ਉਹਨਾਂ ਨੂੰ ਨਾਲ ਉਹਨਾਂ ਦਾ ਨੁਮਾਇੰਦਾ, ਇੱਕ ਸੈਂਟਰਲ ਗਵਰਨਮੈਂਟ ਦਾ ਮਿਨਿਸਟਰ, ਹੈਲਥ ਮਿਨਿਸਟਰ ਆਉਂਦੇ ਜਾਂ ਕੋਈ ਵੀ ਆਉਂਦਾ ਉਹਨਾਂ ਦੇ ਵਿੱਚੋਂ, ਉਹਨਾਂ ਦੇ ਨਾਲ ਲੱਗ ਕੇ ਇੱਥੇ ਕੱਲ੍ਹ ਦਾ ਇਨੌਗਰੇਸ਼ਨ ਕਰਨੀ ਚਾਹੀਦੀ ਸੀ ਉਹਨਾਂ ਨੂੰ, ਕੱਲ੍ਹ ਦਾ ਮਹੂਰਤ ਜਿਹੜਾ ਇਹ ਕਰਨਾ ਚਾਹੀਦਾ ਸੀ। ਬਹੁਤ ਵੱਡੀ ਗੱਲ ਹੈ, ਬਹੁਤ ਵਧੀਆ ਗੱਲ ਹੈ ਕਿ ਦੇਰ ਆਏ ਦਰੁਸਤ ਆਏ, ਜਿੱਦਾਂ ਮਨੂ ਜੀ ਨੇ ਦੱਸਿਆ ਕਿ ਇੰਨੇ 9 ਸਾਲ ਬਾਅਦ ਇਹ ਵਕਫਾ ਜਿਹੜਾ ਬਹੁਤ ਵੱਡਾ, 9 ਸਾਲ ਬਾਅਦ ਇਹ ਅਸੀਂ ਅਪਰੂਵਲ ਮਿਲੀ ਹੈ, 9 ਸਾਲ ਬਾਅਦ ਇਹਦਾ ਮਹੂਰਤ ਹੋਣ ਲੱਗਾ। ਕੀ ਇਹ ਮਹੂਰਤ 3 ਸਾਲ ਤੋਂ ਜਦ ਦੀ ਬਣੀ ਸਰਕਾਰ, 3 ਸਾਲ ਦਾ ਉਹਨਾਂ ਦੀ ਸੋਚ ਵਿੱਚ ਨਹੀਂ ਆਈ ਕਿ 3 ਸਾਲ ਪਹਿਲਾਂ ਆਂਦੇ ਸਾਰਿਆਂ ਨੂੰ ਪ੍ਰਾਇਓਰਟੀ ਤੇ ਕਰਨਾ ਚਾਹੀਦਾ ਸੀ? 3 ਸਾਲ ਹੋ ਗਏ ਉਹ ਬਿਲਡਿੰਗ ਦੇਖਦੇ ਪਏ ਸਾਰਾ ਸਾਡਾ, ਜਿੰਨੀ ਵੀ ਸਰਕਾਰਾਂ ਨਵੀਆਂ ਆਈਆਂ, 3 ਸਾਲ ਤੋਂ ਬਣੀ ਹੋਈ ਹੈ ਸਰਕਾਰ ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ, ਉਹਨਾਂ ਨੂੰ 3 ਸਾਲ ਬਾਅਦ ਅੱਜ ਦੀ ਪਤਾ ਲੱਗਿਆ ਕਿ 3 ਸਾਲ ਬਾਅਦ ਜਾ ਕੇ ਜੀ ਇੱਥੇ ਮਹੂਰਤ ਕਰਨਾ ਚਾਹੀਦਾ। Local MLA, sitting MLA local, 3 ਸਾਲ ਬਾਅਦ ਇੱਥੇ ਫਿਰ ਜੱਚਾ ਬੱਚਾ ਵਾਰਡ ਦਾ ਮਹੂਰਤ ਹੋਵੇ ਤੇ ਇਹ ਵਧੀਆ ਗੱਲ ਨਹੀਂ ਹੈ। ਸਾਨੂੰ ਇਹ ਪ੍ਰਾਇਓਰਿਟੀ ਤੇ, ਹਸਪੀਟਲਸ ਦਾ ਇੱਕ ਬਹੁਤ ਪ੍ਰਾਇਓਰਿਟੀ ਹੈ। ਹਰ ਉਹ ਗਰੀਬ ਦਾ ਬੱਚਾ ਉੱਥੇ ਪ੍ਰਾਇਓਰਿਟੀ ਤੇ ਆਉਂਦਾ, ਜਿਹਦਾ ਜਿਹੜਾ ਸਮਰੱਥ ਨਹੀਂ ਹੈ, ਉਹ ਉੱਥੇ ਆ ਕੇ ਆਪਣਾ ਇਲਾਜ ਕਰਾਉਂਦਾ। ਜਿਹੜੇ ਆਮ ਆਦਮੀ ਪਾਰਟੀ ਨੇ ਜਿਹੜੇ ਕਲੀਨਿਕਸ ਖੋਲ੍ਹੇ ਆ, ਆਮ ਆਦਮੀ ਕਲੀਨਿਕ, ਮੈਂ ਫਿਰ ਇੱਥੇ ਤੁਹਾਨੂੰ ਯਾਦ ਕਰਾਊਂਗਾ ਤੁਹਾਡੇ ਭਰਾਵਾਂ ਦੇ ਮਾਧਿਅਮ ਦੇ ਰਾਹੀਂ ਕਿ ਆਮ ਆਦਮੀ ਕਲੀਨਿਕ ਜਿਹੜੇ ਖੋਲ੍ਹਣ ਦੇ ਵਿੱਚ ਜ਼ਿਆਦਾ ਇਹਨਾਂ ਦਾ ਹੱਥ ਰਿਹਾ, ਜਦ ਕਿ ਜੇ ਇਹੀ ਹਸਪੀਟਲਸ ਨੂੰ ਤਰਜੀਹ ਦਿੱਤੀ ਜਾਂਦੀ ਕਿ ਪਹਿਲਾਂ ਸਿਵਲ ਹਸਪੀਟਲਸ ਦੇ ਉੱਤੇ ਇੰਪੋਰਟੈਂਸ ਦਿੱਤੀ ਜਾਂਦੀ, ਇਹਨੂੰ ਕੰਪਲੀਸ਼ਨ ਵੱਲ ਲੈ ਕੇ ਜਾਣਾ ਪੈਂਦਾ ਤੇ ਸਾਡਾ ਖਰਚਾ ਵੀ ਘੱਟ ਜਾਣਾ ਸੀ ਔਰ ਇੱਥੇ ਡਾਕਟਰਸ ਦੀ ਏਡ ਵੀ ਵਧਣੀ ਚਾਹੀਦੀ ਸੀ। ਡਾਕਟਰਸ ਦੀ ਏਡ ਇੱਥੇ ਪੂਰੀ ਨਹੀਂ ਕਰ ਸਕੇ, ਨਵੇਂ ਆਮ ਆਦਮੀ ਪਾਰਟੀ ਦੇ ਕਲੀਨਿਕ ਸ਼ੁਰੂ ਕਰ ਦਿੱਤੇ। ਸੋ ਇਹ ਪਬਲਿਕ ਦਾ ਪੈਸਾ ਕਿਉਂ ਇਹਦਾ ਦੁਰਉਪਯੋਗ ਹੋ ਰਿਹਾ, ਸੈਂਟਰ ਦੇ ਪੈਸੇ ਦਾ ਕਿਉਂ ਦੁਰਉਪਯੋਗ ਹੋ ਰਿਹਾ, ਇਹਨਾਂ ਨੂੰ ਸੋਚਣਾ ਚਾਹੀਦਾ ਥੋੜ੍ਹਾ ਜਿਹਾ। ਸਾਡੀ ਪਬਲਿਕ ਦਾ ਪੈਸਾ, ਕੋਈ ਟੈਕਸ ਦਾ ਪੈਸਾ, ਲੋਕਾਂ ਦੀ ਮਿਹਨਤ ਦਾ ਪੈਸਾ ਹੈ, ਇਹਨੂੰ ਬੜੇ ਤਰੀਕੇ ਦੇ ਨਾਲ ਯੂਟੀਲਾਈਜ਼ ਕਰਕੇ ਸਾਨੂੰ ਆਪਣੇ ਸਮਾਜ ਦੇ ਵਿੱਚ ਇਹਨੂੰ ਇਹਦਾ ਸਹੀ ਤਰੀਕੇ ਨਾਲ ਯੂਟੀਲਾਈਜ਼ ਕਰਨਾ ਚਾਹੀਦਾ। ਤੋਂ ਬਿਨਾਂ ਤੁਹਾਡੇ ਹੈਲਥ ਆਰਗੇਨਾਈਜੇਸ਼ਨਸ ਕੰਮ ਹੀ ਨਹੀਂ ਕਰ ਸਕਦੀਆਂ। ਇੰਡੀਵਿਜੂਅਲ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜੇ ਆਮ ਆਦਮੀ ਕਲੀਨਿਕ ਜਿਹੜੇ ਬਣਾਏ ਆ, ਉਹ ਇਹਨਾਂ ਦੀ ਮਰਜ਼ੀ ਨਾਲ ਬਣੇ। ਸਿਵਲ ਹਸਪੀਟਲ ਤਾਂ ਸੈਂਟਰ ਦੇ ਅੰਡਰ ਆਉਂਦੇ ਸਾਰੇ, ਸਾਰੇ ਜਿੰਨੇ ਵੀ, ਇਹ ਸਾਰੇ ਸੈਂਟਰਲ ਗਵਰਨਮੈਂਟ ਦੇ ਅੰਡਰ ਕਿਉਂ ਆਉਂਦੇ? ਕਿਉਂਕਿ ਸੈਂਟਰਲ ਗਵਰਨਮੈਂਟ ਤੋਂ ਇਹਨਾਂ ਨੂੰ ਏਡਸ ਆਉਂਦੀਆਂ ਸਭ ਨੂੰ, ਤੇ ਉਹਦਾ ਵਿੱਚ ਪਾਰਟ ਹੁੰਦਾ ਹੈ ਸਟੇਟ ਗਵਰਨਮੈਂਟ।
ਕੋਲੈਬੋਰੇਟ ਕਰਕੇ ਕਹਿ ਸਕਦੇ ਹਾਂ।
ਕੋਆਪਰੇਟ ਹੁੰਦੇ ਆ ਸਭ ਜਗ੍ਹਾ। ਕੱਲੀ ਸੈਂਟਰਲ ਗਵਰਨਮੈਂਟ ਕੁਝ ਨਹੀਂ ਕਰਦੀ, ਕੱਲੀ ਸਟੇਟ ਗਵਰਨਮੈਂਟ ਵੀ ਕਿਤੇ ਵੀ ਕੁਝ ਨਹੀਂ ਕਰਦੀ, ਦੋਨੋਂ ਕਲੱਬ ਕਰਕੇ ਕਰਦੀ।
ਸਿਵਲ ਹਸਪੀਟਲ ਦਾ ਤੁਹਾਨੂੰ ਵੀ ਪਤਾ, ਕਿਉਂਕਿ ਤੁਸੀਂ ਵੀ
ਤੁਹਾਡੀ ਇਸ ਸਵਾਲ ਦਾ ਪਹਿਲਾਂ ਹੀ ਜਵਾਬ ਦੇ ਦਿੱਤਾ ਕਿ ਸਾਡੇ ਕੋਲ ਤਾਂ ਇੱਥੇ ਹੀ ਡਾਕਟਰਸ ਦੀ ਕਮੀ ਹੈ। ਸਿਵਲ ਹਸਪੀਟਲ ਵਿੱਚ ਸਭ ਤੋਂ ਜ਼ਿਆਦਾ ਫੁੱਟਫਾਲ ਹੈ ਇੱਥੇ, ਡੇਲੀ 200 ਤੋਂ 400 ਪੇਸ਼ੈਂਟ ਇੱਥੇ ਵਿਜ਼ਿਟ ਕਰਦਾ, ਤੇ ਜੇ 400 ਪੇਸ਼ੈਂਟ ਨੂੰ ਅਸੀਂ ਅਟੈਂਡ ਕਰਨ ਲਈ ਸਾਡੇ ਕੋਲ ਡਾਕਟਰਸ ਦੀ ਟੀਮ ਨਹੀਂ ਪੂਰੀ ਹੈਗੀ, ਅਸੀਂ ਆਮ ਆਦਮੀ ਕਲੀਨਿਕ ਦੇ ਵਿੱਚ ਕਿੱਦਾਂ ਜਾਵਾਂਗੇ ਉੱਥੇ? ਉੱਥੇ ਵੀ ਤਾਂ ਨਵੇਂ ਡਾਕਟਰਸ, ਨਵੀਂ ਟੀਮ ਅਪੁਆਇੰਟ ਹੋਊਗੀ ਨਾ।
ਹੁਣ ਤਾਂ ਵੈਸੇ ਵੀ ਡਾਕਟਰ ਉੱਥੇ ਸਿਰਫ 100 ਜਾਂ 150 ਮਰੀਜ਼ ਹੀ ਚੈੱਕ ਕਰਦਾ, ਕਿਉਂਕਿ ਇਹਨਾਂ ਨੇ ਨਵੀਂ
ਡਾਕਟਰ ਜਿਹੜੇ ਐਸਐਮਓ ਸਾਹਿਬ ਆ, ਉਹਨਾਂ ਨੇ ਸਾਨੂੰ ਉਦੋਂ ਵੀ ਅਸੀਂ ਉਹਨਾਂ ਨੂੰ ਮਿਲ ਕੇ ਆਏ ਤਾਂ ਉਹਨਾਂ ਨੇ ਦੱਸਿਆ ਵੀ ਬਹੁਤ ਸਾਰੀਆਂ ਐਨਜੀਓਜ਼ ਵੀ ਇਹਦੇ 'ਚ ਹੈਲਪ ਕਰ ਰਹੀਆਂ। ਡਾਕਟਰਸ ਦੇ ਕੋਲ ਦਵਾਈਆਂ ਦੀ ਕਮੀ ਵੀ ਹੈਗੀ ਹੈ, ਐਨਜੀਓਜ਼ ਦੀ ਹੈਲਪ ਦੇ ਨਾਲ ਵੀ ਬਹੁਤ ਸਾਰੀਆਂ ਦਵਾਈਆਂ ਉੱਥੇ ਪਹੁੰਚਾਈਆਂ ਜਾਂਦੀਆਂ, ਤਾਂ ਕਿ ਲੋਕਾਂ ਨੂੰ ਜਿਹੜੀ ਦਵਾਈਆਂ ਦੀ ਕਿੱਲਤ ਹੈ, ਜਿਹੜਾ ਗਰੀਬ ਆਦਮੀ ਜਿਹੜਾ ਵਿਚਾਰਾ ਹੈਂਡ ਟੂ ਮਾਊਥ ਹੈ, ਉਹਨੂੰ ਬਾਹਰ ਜਾ ਕੇ ਉਹ ਦਵਾਈਆਂ ਲਈ ਦਰ-ਦਰ ਨਾ ਹੋਣਾ ਪਵੇ, ਇੱਥੋਂ ਦਵਾਈਆਂ ਅਵੇਲੇਬਲ ਹੋਣ।
ਮਨੀਸ਼ ਜੀ, ਇੱਕ ਚੀਜ਼ ਦੇਖਣ 'ਚ ਸਾਹਮਣੇ ਆਈ ਸੀਗੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਸੀ ਕਿ ਬਾਹਰੋਂ ਤੁਹਾਨੂੰ ਦਵਾਈ ਨਹੀਂ ਲੈਣੀ ਪਊਗੀ, ਹਰ ਦਵਾਈ ਜਿਹੜੀ ਹੈਗੀ ਆ ਸਿਵਲ ਹਸਪੀਟਲ ਦੇ ਵਿੱਚ ਮਿਲੂਗੀ। ਕਿਸ ਤਰ੍ਹਾਂ ਦੇਖਦੇ ਆ?
ਜੇ ਉਹਨਾਂ ਨੇ ਕਿਹਾ ਸੀਗਾ ਤਾਂ ਉਹਨਾਂ ਨੂੰ ਪੂਰਾ ਵੀ ਕਰਨਾ ਚਾਹੀਦਾ। ਹੱਲੇ ਤੱਕ ਤਾਂ ਦਵਾਈਆਂ ਦਾ, ਡਾਕਟਰਸ ਦੀ ਕੀ ਉੱਥੇ ਕਿੱਲਤ ਨਹੀਂ ਪੂਰੀ ਕਰ ਸਕੇ। ਨਵੀਆਂ ਭਰਤੀਆਂ ਤਾਂ ਚੱਲ ਰਹੀਆਂ, ਪਰ ਸਾਡੇ ਤਾਂ ਸ਼ਹਿਰ ਦੇ ਵਿੱਚ ਹੱਲੇ ਵੀ ਸਾਡਾ ਸਿਵਲ ਹਸਪੀਟਲ ਹੱਲੇ ਵੀ ਡਾਕਟਰਸ ਲਈ ਦਰ-ਦਰ ਰਹਿੰਦਾ। ਡਾਕਟਰਸ ਦੀ ਸਾਡੇ ਕੋਲ ਹੱਲੇ ਵੀ ਕਮੀ ਹੈ, ਦਵਾਈਆਂ ਦੀ ਹੱਲੇ ਵੀ। ਜੇ ਦਵਾਈਆਂ ਪੂਰਤੀ ਪੂਰੀ ਹੋ ਜਾਏ, ਮੈਨੂੰ ਲੱਗਦਾ ਕਿ ਇਹ ਨਹੀਂ ਪੂਰੀ ਹੁੰਦੀ ਹੁੰਦੀ, ਕਿਤੇ ਕਮੀ ਰਹਿ ਜਾਂਦੀ ਹੈ। ਬਟ ਜਿੱਦਾਂ ਸੀਐਮ ਸਾਹਿਬ ਕਹਿ ਰਹੇ ਆ, ਤਾਂ it means ਇਹ ਪੂਰਤੀ ਹੋਣੀ ਚਾਹੀਦੀ ਹੈ। ਫੇਰ ਵੀ ਕਿਉਂ ਐਨਜੀਓਜ਼ ਇੱਥੇ ਹੈਲਪ ਕਰਨ ਆਉਂਦੀਆਂ? It means ਉੱਥੇ ਕਮੀ ਹੈਗੀ ਹੈ ਹੱਲੇ ਵੀ। ਐਨਜੀਓਜ਼ ਦੀ ਹੈਲਪ ਦੇ ਨਾਲ ਜੇ ਸਿਵਲ ਹਸਪੀਟਲ ਦੇ ਵਿੱਚ ਦਵਾਈਆਂ ਚੱਲਦੀਆਂ ਪਈਆਂ, ਸੋ ਉਹਨੂੰ ਇਹ ਮੰਨਣਾ ਚਾਹੀਦਾ ਇਹਨਾਂ ਨੂੰ ਵੀ ਇੱਥੇ ਕਮੀਆਂ ਹੈਗੀਆਂ, ਸਟੇਟ ਗਵਰਨਮੈਂਟ ਨੂੰ ਉਹਨੂੰ ਦੂਰ ਕਰਨਾ ਚਾਹੀਦਾ।